ਪੁਰਾਤਨ ਸ਼ਸਤਰ ਨੇ ਜਾਂ ਪੁਰਾਤਨ ਚੀਜ਼ਾਂ ਨੇ, ਇਹ ਸਾਡਾ ਜ਼ਿੰਦਗੀ ਦਾ ਬਹੁਤ ਵਿਖਰਵਾਂ ਅੰਗ ਰਹੇ ਹਨ। ਇਸ ਤਰ੍ਹਾਂ ਨਾਲ ਹਰ ਇੱਕ ਸਿੰਘ ਦਾ ਲਗਭਗ ਪਿਆਰ ਹੁੰਦਾ ਹੀ ਆ, ਅਤੇ ਇਸ ਤਰੀਕੇ ਨਾਲ ਉਹ ਚੱਲਦੇ ਚੱਲਦੇ ਆਪਣਾ ਇਹ ਜਾਣ ਦੀ ਜਿਹੜਾ ਸ਼ੌਂਕ ਆ, ਉਹ ਸ਼ੌਂਕ ਵੀ ਆ ਅਤੇ ਆਪਣੀ ਕਿਰਤ ਵੀ ਆ ਜੀ।
ਜੀ।
ਕਾਨਾ ਧੋਪ ਹੈ ਜੀ, ਬੱਚੇ ਦਾ ਸ਼ਸਤਰ ਆ ਅਤੇ ਇਹਦਾ ਨਾਂ ਧੱਦੇ ਤੋਂ ਧੋਪ ਹੈ ਜੀ।
ਹੂੰ। ਜੀ।
ਅਤੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਜਿਹੜਾ ਕੰਮ ਆ, ਇਹ ਪ੍ਰੋਪਰ ਪੁਰਾਣਾ ਪੀਸ ਆ। ਇਹਨੇ ਕਿਹਾ ਕਿ ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ।
ਹੂੰ।
ਮਹਾਰਾਜ ਕਹਿੰਦੇ ਜਿਹੜੇ ਸ਼ਸਤਰ ਨੇ ਇਹ ਸਾਡੇ ਪੀਰ ਨੇਗੇ, ਇਹ ਸਾਡਾ ਇਸ਼ਟ ਆ ਜਿਹੜਾ ਸ਼ਸਤਰ ਆ।
ਹੂੰ। ਈਸਟ।
ਲੋਕਾਂ ਲਈ ਇਹ ਲੋਹਾ ਹੋ ਸਕਦਾ, ਪਰ ਇਹ ਸਾਡੇ ਲਈ ਸਾਡਾ ਇਸ਼ਟ ਆ।
ਹੂੰ।
ਤੇ ਮਿਹਨਤ ਹੀ ਬਹੁਤ ਜ਼ਿਆਦਾ ਹੋਈ ਹੁੰਦੀ ਆ, ਕਈ ਵਾਰ ਸੋਨੇ ਚਾਂਦੀ ਦਾ ਕੰਮ ਹੋਇਆ ਹੁੰਦਾ, ਫਿਰ ਉਹ ਉਸ ਤਰੀਕੇ ਦਾ ਕੰਮ ਹੋ ਜਾਂਦਾ ਨਾ, ਉਸ ਤਰੀਕੇ ਦਾ ਉਹਦਾ ਮਤਲਬ ਕਿ ਭੇਟਾ ਹੋ ਜਾਂਦੀ ਹੈ।
ਹੂੰ। ਹੂੰ।
ਪੈਸਾ ਪੈਸੇ ਨੂੰ ਖਿੱਚਦਾ, ਪੈਸਾ ਤਾਂ ਪੈਸੇ ਨੂੰ ਖਿੱਚ ਹੀ ਲੈਂਦਾ, ਸ਼ਸਤਰ ਵੀ ਸ਼ਸਤਰ ਨੂੰ ਕਈ ਵਾਰ ਖਿੱਚ ਲੈਂਦੇ ਆ।
ਹੂੰ।
ਜਦੋਂ ਇੱਕ ਵਾਰ ਕੋਈ ਪੁਰਾਤਨ ਸ਼ਸਤਰ, ਕੋਈ ਵਧੀਆ ਸ਼ਸਤਰ ਕਿਸੇ ਦੇ ਘਰ ਆ ਜਾਵੇ ਤਾਂ ਉਹਦੇ ਵੱਡੇ ਭਾਗ ਹੁੰਦੇ ਆ, ਅਤੇ ਪਿੱਛੇ ਪਿੱਛੇ ਫਿਰ ਉਹ ਸਾਰੇ ਸ਼ਸਤਰਾਂ ਨੂੰ ਖਿੱਚ ਹੀ ਲਈ ਆਉਂਦਾ। ਨਿਸ਼ਾਨ ਨੇ ਜੀ ਆਹ ਸਾਰੇ।
ਜੀ। ਇਹ ਤਕਰੀਬਨ ਕਿੰਨਾ ਕੁ ਸਮਾਂ ਪੁਰਾਣੇ ਨੇ ਜੀ?
ਇਹਨੂੰ ਲਗਭਗ ਮੰਨ ਕੇ ਚੱਲੋ ਜੀ ਢਾਈ ਸੌ ਸਾਲ, ਦੋ ਢਾਈ ਸੌ ਸਾਲ ਮਿਨੀਮਮ।
ਹੂੰ। ਹੂੰ।
ਅਤੇ ਸਾਰਾ ਇਹਦੇ ਉੱਤੇ ਵਰਕ ਹੋਇਆ ਹੋਇਆ ਵਾ। ਦਸਮ ਮਹਾਰਾਜ ਨੇ ਨਾ ਸਾਨੂੰ ਦੁਸਹਿਰੇ ਮਹਾਤਮ ਦੀ ਬਹੁਤ ਵੱਡੀ ਸੇਵਾ ਦਿੱਤੀ ਹੈ ਗੁਰੂ ਪੰਥ ਨੂੰ, ਅਤੇ ਕਿਉਂਕਿ ਉਹ ਜਿਹੜਾ ਸਮਾਂ ਹੁੰਦਾ ਨਾ, ਉਹ ਬਹੁਤ ਸਲਾਬਾ ਸਮਾਂ ਹੁੰਦਾ।
ਜੀ।
ਆਪਾਂ ਗੱਲ ਕਰੀਏ ਕਿ ਇਹਨੂੰ ਜਦੋਂ ਰਸਟ ਫਰੀ ਕਰਨਾ ਤੁਸੀਂ, ਤਾਂ ਸੈਂਡ ਪੇਪਰ ਆਉਂਦਾ ਜਿਹਨੂੰ ਆਪਾਂ ਰੇਗਮਾਰ ਕਹਿੰਦੇ ਹਾਂ, ਉਹ ਲਗਭਗ ਦੋ ਸੌ ਵੀਹ ਨੰਬਰ ਹੋਵੇ ਅਤੇ ਬਹੁਤ ਵਧੀਆ, ਉਹ ਲਾ ਕੇ ਤੁਸੀਂ ਇਹਨੂੰ ਆਇਲਿੰਗ ਕਰ ਦਿਓ, ਜਾਣੀ ਦੀ ਤੇ ਤੁਸੀਂ ਨਾਰੀਅਲ ਦਾ ਤੇਲ ਯੂਜ਼ ਕਰ ਸਕਦੇ ਹੋ, ਅਤੇ ਫਿਰ ਇਹ ਰਸਟ ਫਰੀ ਰਹਿੰਦੇ ਨੇ।
ਜੀ। ਹੂੰ। ਜੀ। ਹੂੰ।
ਸਰਬ ਲੋਹ ਦੇ ਕੜੇ ਨੇ ਜੀ, ਅਤੇ ਪੋਥੀਆਂ ਆ ਗਈਆਂ, ਗੁਟਕਾ ਸਾਹਿਬ ਆ ਗਏ, ਗਾਤਰੇ ਆ ਗਏ, ਅਤੇ ਇਹ ਸਾਰੀਆਂ ਚੀਜ਼ਾਂ ਆਪਣੀ ਕਿਰਤ ਦਾ ਵੀ ਹਿੱਸਾ ਨੇ।
ਜੀ। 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 ਜੀ।
ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਜਸਪ੍ਰੀਤ ਸਿੰਘ ਖਾਲਸਾ ਜੀ ਦੇ ਨਾਲ ਤੇ ਦੱਸ ਦਈਏ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਖੜੇ ਹਾਂ। ਜਸਪ੍ਰੀਤ ਸਿੰਘ ਖਾਲਸਾ ਜੀ ਬੜੇ ਮਸ਼ਹੂਰ ਨੇ ਕਿਉਂਕਿ ਪੁਰਾਤਨ ਸ਼ਸਤਰ ਅਤੇ ਪੁਰਾਤਨ ਵਸਤਰਾਂ ਨੂੰ ਇਕੱਠੇ ਕਰਨਾ ਉਹਨਾਂ ਦਾ ਸ਼ੌਂਕ ਹੈ। ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਉੱਪਰ ਬੋਰਡ ਲੱਗਿਆ ਹੋਇਆ ਪੁਰਾਤਨ ਸ਼ਸਤਰਾਂ ਦਾ ਵੀ ਜਿਹੜਾ ਵੱਡਾ ਇੱਕ ਸੰਗ੍ਰਹਿ ਹੈ ਇਹਨਾਂ ਦੇ ਕੋਲੇ ਇਕੱਠਾ ਕੀਤਾ ਹੋਇਆ ਹੈ। ਤੇ ਆਓ ਫਿਰ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਜਸਪ੍ਰੀਤ ਸਿੰਘ ਜੀ, ਤੁਹਾਡੇ ਜਿਹੜੇ ਪੁਰਾਤਨ ਸ਼ਸਤਰ ਨੇ, ਪੁਰਾਤਨ ਵਸਤਾਂ ਇਕੱਠੇ ਕਰਨ ਕਰਕੇ ਖਿੱਚ ਦਾ ਕਾਰਨ ਬਣ ਗਏ ਸਾਡੇ ਲਈ ਤੁਸੀਂ, ਤੇ ਅਸੀਂ ਖਾਸ ਕਰਕੇ ਤੁਹਾਡੇ ਕੋਲੇ ਆਏ ਹਾਂ ਜੀ।
ਜੀ ਜੀ ਵਾਹਿਗੁਰੂ, ਧੰਨਵਾਦ ਜੀ,
ਤੇ ਸਭ ਤੋਂ ਪਹਿਲਾਂ ਇਹ ਦੱਸੋ ਵੀ ਇਹ ਤੁਹਾਨੂੰ ਪ੍ਰੇਰਨਾ ਹੈ ਜਿਹੜੀ ਪੁਰਾਤਨ ਸ਼ਸਤਰ ਤੇ ਪੁਰਾਤਨ ਵਸਤਾਂ ਇਕੱਠੇ ਕਰਨ ਦੀ ਕਿੱਥੋਂ ਮਿਲੀ ਹੈ ਜੀ?
ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਾਸ਼ੋ ਗੱਲ ਇਸ ਤਰ੍ਹਾਂ ਜੀ ਕਿ ਜਿਹੜੇ ਪੁਰਾਤਨ ਸ਼ਸਤਰ ਨੇ ਜਾਂ ਪੁਰਾਤਨ ਚੀਜ਼ਾਂ ਨੇ, ਇਹ ਸਾਡਾ ਜ਼ਿੰਦਗੀ ਦਾ ਬਹੁਤ ਅਨਿੱਖੜਵਾਂ ਅੰਗ ਰਹੇ ਹਨ ਸ਼ੁਰੂ ਤੋਂ ਹੀ।
ਹੂੰ ਹੂੰ
ਜਾਣੀ ਦੀ ਦਾਸ ਪਹਿਲਾਂ ਗੱਤਕੇ ਦੀ ਟ੍ਰੇਨਿੰਗ ਲੈ ਕੇ ਉਸ ਤੋਂ ਬਾਅਦ ਬੱਚਿਆਂ ਨੂੰ ਗੱਤਕਾ ਸਿਖਾਉਂਦਾ ਸੀਗਾ, ਅਤੇ ਉਸ ਤੋਂ ਬਾਅਦ ਪੰਥ ਪਾਤਸ਼ਾਹ ਜੀ ਰਕਬੇ ਵਾਲੇ ਮਹਾਂਪੁਰਖਾਂ ਕੋਲੇ ਵਿਚਰਨ ਦਾ ਬਹੁਤ ਲੰਬਾ ਸਮਾਂ ਸਮਾਂ ਮਿਲਿਆ, ਅਤੇ ਫਿਰ ਆਪਾਂ ਸ਼ਸਤਰਾਂ ਨਾਲ ਹਰ ਇੱਕ ਸਿੰਘ ਦਾ ਲਗਭਗ ਪਿਆਰ ਹੁੰਦਾ ਹੀ ਆ, ਅਤੇ ਇਸ ਤਰੀਕੇ ਨਾਲ ਉਹ ਚੱਲਦੇ ਚੱਲਦੇ ਆਪਣਾ ਇਹ ਜਾਣੀ ਦੀ ਜਿਹੜਾ ਸ਼ੌਂਕ ਆ, ਉਹ ਸ਼ੌਂਕ ਵੀ ਆ ਅਤੇ ਆਪਣੀ ਕਿਰਤ ਵੀ ਆ ਜੀ।
ਹੂੰ ਹੂੰ ਜੀ ਵੀ ਸ਼ੌਂਕ ਦੇ ਨਾਲ ਨਾਲ ਕਿਰਤ ਨੂੰ ਵੀ ਨਾਲ ਹੀ ਜੋੜ ਲਿਆ।
ਜੀ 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 ਜੀ
ਤੇ ਇਸ ਵੇਲੇ ਸਭ ਤੋਂ ਪੁਰਾਣਾ ਜਿਹੜਾ ਸ਼ਸਤਰ ਹੈ ਤੁਹਾਡੇ ਕੋਲੇ, ਉਹ ਕਿਹੜਾ ਹੈ ਤੇ ਕਿੰਨੇ ਸਾਲ ਪੁਰਾਣਾ ਹੈ ਜੀ ਉਹ?
ਜੀ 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 ਆਪਣੇ ਕੋਲ ਜਿਹੜਾ ਸ਼ਸਤਰ ਹੈ ਜੀ, ਇਹ ਬਚਕਾਨਾ ਧੋਪ ਹੈ ਜੀ, ਬੱਚੇ ਦਾ ਸ਼ਸਤਰ ਆ ਅਤੇ ਇਹਦਾ ਨਾਂ ਧੱਦੇ ਤੋਂ ਧੋਪ ਹੈ ਜੀ।
ਹੂੰ ਹੂੰ ਜੀ।
ਅਤੇ ਤੁਸੀਂ ਦੇਖ ਸਕਦੇ ਹੋ ਇਹ ਸਾਰਾ ਜਿਹੜਾ ਕੰਮ ਆ, ਇਹ ਪ੍ਰੋਪਰ ਪੁਰਾਣਾ ਪੀਸ ਆ, ਅਤੇ ਜਿਹੜਾ ਇਹਦਾ ਹੈਂਡਲ ਆ, ਤੁਸੀਂ ਹੈਂਡਲ ਚੈੱਕ ਕਰੋ, ਉਹਦੇ ਹੱਥ ਪਾ ਕੇ ਦੇਖੋ ਇਹਦੇ ਵਿੱਚ, ਇਹ ਤੁਹਾਡਾ ਹੱਥ ਟਾਈਟ ਹੋਊਗਾ ਇਹਦੇ ਵਿੱਚ, ਕਿਉਂਕਿ ਇਹ ਬੱਚੇ ਦਾ ਸ਼ਸਤਰ ਆ।
ਹੂੰ ਹੂੰ ਜੀ ਜੀ ਹੂੰ
ਕਿਉਂਕਿ ਆਦਿ ਕਾਲ ਦੇ ਵਿੱਚ ਜਿਹੜਾ ਪਿਛਲਾ ਸਮਾਂ ਲੰਘ ਕੇ ਗਿਆ ਸਾਡਾ, ਉਦੋਂ ਜਿਹੜੇ ਸਾਡੇ ਭੁਝੰਗ ਸੀਗੇ ਜਾਂ ਸਾਡੀਆਂ ਸਿੰਘਣੀਆਂ ਸੀਗੀਆਂ ਜਾਂ ਸਿੰਘ ਸੀਗੇ, ਭਾਵੇਂ ਵੱਡਾ ਹੋਵੇ ਛੋਟਾ ਹੋਵੇ, ਉਹ ਸ਼ਸਤਰਧਾਰੀ ਸਨ।
ਹੂੰ ਹੂੰ ਹੂੰ
ਵੀ ਉਹਨਾਂ ਦੇ ਗਾਤਰਿਆਂ ਦੇ ਵਿੱਚ ਸ਼ ਮਤਲਬ ਕਿ ਜਿਹੜੇ ਵਧੀਆ ਤੋਂ ਵਧੀਆ, ਜਿਹਨਾਂ ਨੂੰ ਆਪਾਂ ਹੁਣ ਦੇਖ ਕੇ ਹੈਰਾਨ ਹੁੰਦੇ ਹਾਂ, ਉਹ ਉਹਨਾਂ ਦੇ ਗਾਤਰੇ 'ਚ ਹੁੰਦੇ ਸੀ।
ਹੂੰ
ਜੀ। ਜਿਹੜੇ ਸ਼ਸਤਰ ਨੇਗੇ, ਸ਼ਸਤਰ ਮਹਾਰਾਜ ਨੇ ਸਾਨੂੰ ਸ਼ਸਤਰਾਂ ਨਾਲ, ਮਤਲਬ ਕਿ ਸਾਨੂੰ ਸ਼ਸਤਰਾਂ ਨੂੰ ਮਹਾਰਾਜ ਨੇ ਕਿਹਾ ਕਿ ਇਨ ਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ।
ਜੀ, ਹੂੰ
ਮਹਾਰਾਜ ਕਹਿੰਦੇ ਜਿਹੜੇ ਸ਼ਸਤਰ ਨੇ ਇਹ ਸਾਡੇ ਪੀਰ ਨੇਗੇ, ਇਹ ਸਾਡਾ ਇਸ਼ਟ ਆ ਜਿਹੜਾ ਸ਼ਸਤਰ ਆ।
ਹੂੰ ਈਸਟ।
ਲੋਕਾਂ ਲਈ ਇਹ ਲੋਹਾ ਹੋ ਸਕਦਾ, ਪਰ ਇਹ ਸਾਡੇ ਲਈ ਸਾਡਾ ਇਸ਼ਟ ਆ।
ਹੂੰ
ਜੀ
ਅੱਛਾ, ਕਿੱਥੋਂ ਕਿੱਥੋਂ ਤੁਸੀਂ ਇਹ ਕਲੈਕਸ਼ਨ ਕਰਦੇ ਹੋ? ਹਾਂ, ਗੱਲ ਕਰੀਏ ਕਿ ਅਸੀਂ ਸੁਣਿਆ ਜਿਨ੍ਹਾਂ ਨੂੰ ਸ਼ੌਂਕ ਹੁੰਦਾ ਇਸ ਤਰ੍ਹਾਂ ਚੀਜ਼ਾਂ ਇਕੱਤਰ ਕਰਨ ਦਾ, ਕਬਾੜੀਆਂ ਦੇ ਘਰਾਂ ਤੱਕ ਵੀ ਪਹੁੰਚ ਜਾਂਦੇ ਆ ਜੀ, ਸਹੀ ਗੱਲ ਹੈ?
ਜੀ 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 ਬਿਲਕੁਲ ਠੀਕ ਹੈ ਜੀ ਗੱਲ।
ਹੂੰ
ਕੋਈ ਵੀ ਚੀਜ਼ ਕਿਤੋਂ ਵੀ ਮਿਲੇ, ਜਿੱਦਾਂ ਕਈ ਵਾਰ ਘਰਾਂ ਦੇ ਵਿੱਚ ਪੁਰਾਣੀਆਂ ਚੀਜ਼ਾਂ ਬਜ਼ੁਰਗਾਂ ਦੀਆਂ ਸਾਂਭ ਕੇ ਰੱਖੀਆਂ ਹੁੰਦੀਆਂ, ਕਈ ਤਾਂ ਉਹਨਾਂ ਨੂੰ ਸਾਂਭ ਕੇ ਰੱਖਦੇ ਨੇ, ਕਈ ਆਦਿ ਕਾਲ ਦੇ ਵਿੱਚ ਹੁਣ ਤੁਸੀਂ ਦੇਖ ਹੀ ਰਹੇ ਹੋ ਅੱਜ ਦਾ ਜਿਹੜਾ ਸਮਾਂ ਚੱਲ ਰਿਹਾ, ਲੋਕ ਦੇ ਪੁਰਾਣੇ ਬਰਤਨ ਛੱਡੋ, ਪੁਰਾਤਨ ਗੁਟਕਾ ਸਾਹਿਬ ਵੀ ਆਪਣੇ ਘਰ ਰੱਖਣਾ ਥੋੜ੍ਹਾ ਜਿਹਾ ਉਹ ਮੰਨਦੇ ਨੇ ਕਿ ਅਸੀਂ ਇਹਨਾਂ ਨੂੰ ਹੁਣ ਗੁਰੂ ਘਰ ਦੇ ਆਈਏ।
ਹੂੰ ਹੂੰ ਹੂੰ
ਨਹੀਂ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ।
ਹੂੰ
ਪੁਰਾਤਨ ਗੁਟਕਾ ਸਾਹਿਬ ਜਾਂ ਜਿਨ੍ਹਾਂ ਨੂੰ ਆਪਾਂ ਪੋਥੀਆਂ ਕਹਿ ਦਿੰਦੇ ਹਾਂ, ਜਾਂ ਪੁਰਾਤਨ ਸਾਡੇ ਸ਼ਸਤਰ, ਪੁਰਾਤਨ ਬਰਤਨ, ਉਹ ਸਾਨੂੰ ਵਰਤਣੇ ਚਾਹੀਦੇ ਆ।
ਹੂੰ ਹੂੰ ਹੂੰ
ਉਹ ਫਿਰ ਜਿਹੜੇ ਅੱਜ ਕੱਲ੍ਹ ਦੇ ਹੈਗੇ ਆ ਥੋੜ੍ਹੇ ਜਿਹੇ ਜ਼ਿਆਦਾ ਪੜ੍ਹੇ ਲਿਖੇ, ਉਹ ਫਿਰ ਕਬਾੜੀਆਂ ਨੂੰ ਵੇਚ ਦਿੰਦੇ ਨੇ।
ਹੂੰ
ਉਹ ਕਬਾੜੀਆਂ ਤੋਂ ਵੀ ਲੈਣੇ ਪੈਂਦੇ, ਕਈ ਵਾਰ ਕਿਸੇ ਪਾਰਖੂ ਬੰਦੇ ਤੋਂ ਵੀ ਲੈਣੇ ਪੈ ਸਕਦੇ। ਕਿਤੇ ਕੋਈ ਵੀ ਚੀਜ਼ ਕਿਤੋਂ ਵੀ ਪਸੰਦ ਆ ਗਈ ਤਾਂ ਕੋਈ ਇਹ ਫਿਰ ਉਹ ਦੇਖਿਆ ਨਹੀਂ ਜਾਂਦਾ ਕਿ ਉਹ ਕਿਸ ਕੋਲ ਚੱਲੇ ਆ, ਕਬਾੜੀਏ ਕੋਲ ਚੱਲੇ ਆ ਕਿ ਕਿਸੇ ਜੌਹਰੀ ਕੋਲ ਚੱਲੇ ਆ।
ਹੂੰ ਕੀਮਤ ਤੈਅ ਹੁੰਦੀ ਹੈ ਜਾਂ ਫਿਰ ਮੌਕੇ ਤੇ ਹੀ ਕਰਨਾ ਪੈਂਦਾ ਜੀ?
ਨਹੀਂ, ਕੀਮਤ ਇਸ ਤਰੀਕੇ ਦੀ ਹੈ ਜੀ, ਜੇ ਤਾਂ ਮਤਲਬ ਕਿ ਕੋਈ ਚੀਜ਼ ਜਿਸ ਤਰੀਕੇ ਦੀ ਮੰਨ ਲਓ ਚੀਜ਼ ਆ, ਉਸ ਤਰੀਕੇ ਦੀ ਉਹਦੀ ਕੀਮਤ ਹੋ ਜਾਂਦੀ ਆ।
ਹੂੰ
ਜਿੱਦਾਂ ਮਰੂਤੀ ਦੀ ਆਪਦੀ ਕੀਮਤ ਆ ਅਤੇ ਫੋਰਚੂਨਰ ਦੀ ਆਪਦੀ ਕੀਮਤ ਆ, ਉਸੇ ਤਰੀਕੇ ਨਾਲ ਸ਼ਸਤਰਾਂ ਦੇ ਵਿੱਚ ਕਈ ਸ਼ਸਤਰਾਂ 'ਤੇ ਮਿਹਨਤ ਹੀ ਬਹੁਤ ਜ਼ਿਆਦਾ ਹੋਈ ਹੁੰਦੀ ਆ, ਕਈ ਵਾਰ ਸੋਨੇ ਚਾਂਦੀ ਦਾ ਕੰਮ ਹੋਇਆ ਹੁੰਦਾ, ਫਿਰ ਉਹ ਉਸ ਤਰੀਕੇ ਦਾ ਕੰਮ ਹੋ ਜਾਂਦਾ ਨਾ, ਉਸ ਤਰੀਕੇ ਦਾ ਉਹਦਾ ਮਤਲਬ ਕਿ ਭੇਟਾ ਹੋ ਜਾਂਦੀ ਆ।
ਹੂੰ ਹੂੰ ਹੂੰ
ਇੱਕ ਗੱਲ ਹੋਰ ਆ, ਸੰਗਤ ਨੂੰ ਦੱਸਣੀ ਚਾਹੁੰਦੇ, ਜਿਹੜੇ ਸ਼ਸਤਰ ਨੇ, ਸ਼ਸਤਰ ਕਦੇ ਕੋਈ ਖਰੀਦ ਨਹੀਂ ਸਕਦਾ।
ਹੂੰ ਹੂੰ
ਜਿਹੜੇ ਸ਼ਸਤਰਾਂ ਦਾ ਕਦੇ ਵੀ ਕਿਸੇ ਸ਼ਸਤਰ ਨੂੰ ਕੋਈ ਵੀ ਬੰਦਾ ਕਿੰਨੇ ਮਰਜ਼ੀ ਪੈਸੇ ਵਾਲਾ, ਉਹ ਕਦੇ ਖਰੀਦ ਨਹੀਂ ਸਕਦਾ।
ਹੂੰ ਹੂੰ
ਅਤੇ ਅਸੀਂ ਜਦੋਂ ਸ਼ਸਤਰ ਲੈਣ ਜਾਂਦੇ ਹਾਂ, ਅਸੀਂ ਉਹਦੀ ਸੇਵਾ ਪੁੱਛਦੇ ਹਾਂ ਕਿ ਅਸੀਂ ਇਹਦੀ ਸੇਵਾ ਕਰਨੀ ਚਾਹੁੰਦੇ ਹਾਂ, ਕਿ ਸਾਨੂੰ ਇਹਦੀ ਸੇਵਾ ਦੱਸੋ।
ਹੂੰ ਕਿਉਂਕਿ ਅਨਮੋਲ ਚੀਜ਼ਾਂ ਨੇ।
ਅਨਮੋਲ ਚੀਜ਼ਾਂ ਨੇ, ਸਾਡਾ ਇਸ਼ਟ ਆ, ਇਹ ਸਾਡੇ ਲਈ ਲੋਹਾ ਨਹੀਂ ਆ, ਇਹ ਸਾਡਾ ਇਸ਼ਟ ਆ।
ਹੂੰ ਹੂੰ
ਅਤੇ ਅਸੀਂ ਆਪਾਂ ਜਦੋਂ ਕੋਈ ਵੀ ਸ਼ਸਤਰ ਲੈਣ ਜਾਈਏ, ਆਪਾਂ ਨੂੰ ਇਹ ਨਹੀਂ ਕਹਿੰਦੇ ਕਿ ਇਹ ਚੀਜ਼ ਕਿੰਨੇ ਦੀ ਆ, ਕਿ ਆਹ ਸ਼ਸਤਰ ਕਿੰਨੇ ਦਾ।
ਹੂੰ ਹੂੰ ਹੂੰ
ਆਪਾਂ ਕਹਿੰਦੇ ਹਾਂ ਕਿ ਇਹਦੀ ਸਾਨੂੰ ਸੇਵਾ ਦੱਸੋ, ਅਸੀਂ ਇਹਦੀ ਸੇਵਾ ਕਰਨੀ ਚਾਹੁੰਦੇ ਹਾਂ, ਕਿ ਸਾਨੂੰ ਇਹਦੀ ਸੇਵਾ ਦੱਸੋ।
ਹੂੰ
ਇਹ ਦਰਸ਼ਨੀ ਸੇਵਾ, ਇਹ ਅਸੀਂ ਇਹਨਾਂ ਨੂੰ ਖਰੀਦ ਨਹੀਂ ਸਕਦੇ, ਅਸੀਂ ਇਹਨਾਂ ਦੀ ਸਿਰਫ ਸੇਵਾ ਕਰ ਸਕਦੇ ਹਾਂ।
ਹੂੰ
ਅਤੇ ਉਹ ਦਰਸ਼ਨੀ ਭੇਟ ਦੇ ਕੇ ਉਹ ਜਿਹੜਾ ਸ਼ਸਤਰ ਆ ਉਹ ਮਤਲਬ ਕਿ ਲੈ ਲਿੱਤਾ ਜਾਂਦਾ।
ਅੱਛਾ, ਇੱਕ ਲੱਕੜੀ ਦਾ ਕਾਰੀਗਰ ਇਸ
ਜੀ।
ਨਦੀ ਦੇ ਵਿੱਚ ਕਹਿ ਲਈਏ, ਸਮੁੰਦਰ ਦੇ ਵਿੱਚ ਕਹਿ ਲਈਏ, ਕਿਵੇਂ ਉਤਰਦਾ ਹੈ?
ਵਾਹਿਗੁਰੂ
ਕਿੰਨਾ ਸਮਾਂ ਪਹਿਲਾਂ ਇਹਨਾਂ ਸ਼ਸਤਰਾਂ ਦੇ ਨਾਲ ਜਾਂ ਪੁਰਾਤਨ ਵਸਤਾਂ ਦੇ ਨਾਲ ਸਾਂਝ ਪਈ ਸੀ ਤੁਹਾਡੀ?
ਜੀ। ਗੱਲ ਇਸ ਤਰ੍ਹਾਂ ਜੀ, ਪਹਿਲਾਂ ਆਪਾਂ ਗੱਤਕੇ ਦੀ ਵਿੱਦਿਆ ਲਈ ਆ ਅਹਿਮਦਗੜ੍ਹ ਦੇ ਵਿੱਚ ਹੀ, ਅਤੇ ਉਦੋਂ ਬਾਅਦ ਸਾਡੇ ਬਾਈ ਜੀ ਹੁੰਦੇ ਸੀ, ਉਹਨਾਂ ਤੋਂ ਵਿੱਦਿਆ ਲਈ।
ਹੂੰ
ਅਤੇ ਸ਼ਸਤਰ ਜਦੋਂ ਕੋਈ ਵੀ ਅਸੀਂ ਜਾਂਦੇ ਸੀਗੇ, ਸਾਨੂੰ ਨਾ ਸ਼ਸਤਰਾਂ ਨੂੰ ਹੱਥ ਨਹੀਂ ਸੀ ਲਾਉਣ ਦਿੰਦੇ ਹੁੰਦੇ ਬਾਈ ਜੀ, ਜਿਹੜੇ ਸਾਡੇ ਉਸਤਾਦ ਜੀ ਸੀਗੇ, ਇਸ ਟਾਈਮ ਨਹੀਂ ਹੈਗੇ ਇਸ ਸੰਸਾਰ 'ਤੇ।
ਹੂੰ
ਅਤੇ ਉਹ ਸਾਨੂੰ ਉਹਨਾਂ ਨੇ ਲਗਭਗ ਛੇ ਸੱਤ ਮਹੀਨੇ ਮੰਨ ਕੇ ਚੱਲੋ ਕਿ ਸ਼ਸਤਰਾਂ ਨੂੰ ਹੱਥ ਨਹੀਂ ਲਾਉਣ ਦਿੱਤਾ, ਸਾਨੂੰ ਪੈਂਤੜੀ ਕਢਾਏ ਨੇ ਉਹਨਾਂ ਨੇ।
ਹੂੰ
ਇਹ ਬਹੁਤ ਲੰਬਾ ਸਮਾਂ ਸ਼ਸਤਰਾਂ ਨੂੰ ਹੱਥ ਲਾਉਣ ਨੂੰ ਵੀ ਤਰਸਦੇ ਹੁੰਦੇ ਸੀਗੇ। ਅੱਜ ਦੇ ਭੁਝੰਗੀ ਸਿੰਘ ਬੜੇ ਮਤਲਬ ਕਿ ਕਹਿ ਸਕਦੇ ਹਾਂ ਕਿ ਜਾਂ ਕੋਚ ਕਹਿ ਸਕਦੇ ਹਾਂ ਕਿ ਬਹੁਤ ਵਡਭਾਗੇ ਆ ਭੁਝੰਗੀ ਸਿੰਘ, ਕਿ ਪਹਿਲੇ ਦੂਜੇ ਦਿਨ ਨਹੀਂ ਉਹਨਾਂ ਨੂੰ ਸ਼ਸਤਰਾਂ ਨੂੰ ਹੱਥ ਲਾਉਣ ਦਿੱਤਾ ਜਾਂਦਾ।
ਹੂੰ ਹੂੰ
ਸਾਨੂੰ ਇਸ ਤਰ੍ਹਾਂ ਨਹੀਂ ਸੀਗਾ, ਸਾਨੂੰ ਜਾਣ ਦੀ ਕਾਫੀ ਲੰਬਾ ਸਮਾਂ ਜਾਣ ਦੀ ਸਟਰਗਲ ਕਰਕੇ ਕਈ ਕਈ ਵਾਰ ਦੇਖਣਾ ਪੈਂਦਾ ਨਾ ਕਿ ਇਹ ਬੰਦਾ ਖੜੂਗਾ ਕਿ ਭੱਜੂਗਾ।
ਹੂੰ
ਜ਼ਿਆਦਾਤਰ ਦੇਖਿਆ ਜਾਂਦਾ ਸੀਗਾ ਕਿ ਇਹਨੂੰ ਭਜਾਵਿਆ ਜਾਵੇ।
ਜਿਵੇਂ ਕਿ ਭਲਵਾਨ ਹੁੰਦੇ ਨੇ, ਉਹ ਸਭ ਤੋਂ ਪਹਿਲਾਂ ਕੁਸ਼ਤੀ ਦੰਗਲ ਕਰਵਾਉਣ ਤੋਂ ਪਹਿਲਾਂ ਅਖਾੜਾ ਗੁਡਵਾਉਂਦੇ ਨੇ, ਉਹ ਵੀ ਭਾਰੀ ਕਹੀਦੇ ਨੇ।
ਹਾਂਜੀ ਹਾਂਜੀ। ਹੂੰ ਬਸ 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 ਉਹੀ ਚੀਜ਼ ਆ ਕਿ ਜਿਹੜੇ ਸ਼ਸਤਰ ਨੇ, ਸ਼ਸਤਰਾਂ ਨੂੰ ਹੱਥ ਲਾਉਣਾ ਵੀ ਸਾਡੇ ਲਈ ਬਹੁਤ ਵੱਡੀ ਗੱਲ ਹੁੰਦੀ ਸੀਗੀ ਕਿ ਅਸੀਂ ਮਤਲਬ ਕਿ ਬੜੇ ਖੁਸ਼ ਹੁੰਦੇ ਸੀਗੇ।
ਹੂੰ
ਉਸ ਤਰੀਕੇ ਨਾਲ ਮਹਾਰਾਜ ਨੇ ਬੜੀ ਕਿਰਪਾ ਕੀਤੀ ਆ, ਰਹਿਮਤ ਕੀਤੀ ਆ।
ਹੂੰ
ਅਤੇ ਜਿਸ ਤਰ੍ਹਾਂ ਕਹਿੰਦੇ ਨੇ ਕਿ ਸ਼ਸਤਰ ਮਤਲਬ ਕਿ ਬੰਦੇ ਨੂੰ ਵਰ ਦਿੰਦੇ ਨੇਗੇ, ਉਸੇ ਤਰੀਕੇ ਨਾਲ ਗੱਲ ਇਹ ਆ ਕਿ ਬੰਦੇ ਕਹਿੰਦੇ ਨੇ ਕਿ ਪੈਸਾ ਪੈਸੇ ਨੂੰ ਖਿੱਚਦਾ, ਪੈਸਾ ਤਾਂ ਪੈਸੇ ਨੂੰ ਖਿੱਚ ਹੀ ਲੈਂਦਾ, ਸ਼ਸਤਰ ਵੀ ਸ਼ਸਤਰ ਨੂੰ ਕਈ ਵਾਰ ਖਿੱਚ ਲੈਂਦੇ ਆ।
ਹੂੰ ਹੂੰ
ਜਦੋਂ ਇੱਕ ਵਾਰ ਕੋਈ ਪੁਰਾਤਨ ਸ਼ਸਤਰ, ਕੋਈ ਵਧੀਆ ਸ਼ਸਤਰ ਕਿਸੇ ਦੇ ਘਰ ਆ ਜਾਵੇ ਤਾਂ ਉਹਦੇ ਵੱਡੇ ਭਾਗ ਹੁੰਦੇ ਆ, ਅਤੇ ਪਿੱਛੇ ਪਿੱਛੇ ਫਿਰ ਉਹ ਸਾਰੇ ਸ਼ਸਤਰਾਂ ਨੂੰ ਖਿੱਚ ਹੀ ਲਈ ਆਉਂਦਾ।
ਤੇ ਉਸ ਤੋਂ ਬਾਅਦ ਆਹ ਜਿਹੜੀ ਚੀਜ਼ ਹੈ ਤਕਰੀਬਨ ਕਹਿ ਲਈਏ ਵੀ ਬੜੀ ਭਾਰੀ ਹੈ, ਇਹ ਕੀ ਮੁਗਦਰ ਕਹਾਉਂਦਾ ਜੀ, ਕੀ ਹੈ ਇਹ?
ਜੀ ਜੀ ਜੀ। ਨਹੀਂ, ਇਹ ਨਾ ਜੀ ਅਸਲ ਮੇ ਸਿੰਘ ਇਹਨੂੰ ਕਹਿੰਦੇ ਨੇ ਸਲੋਤਰ।
ਹਾਂਜੀ, ਸਲੋਤਰ ਜੀ।
ਹਾਂਜੀ ਹਾਂਜੀ, ਇਹ ਸਲੋਤਰ ਆ ਜੀ। ਅਤੇ ਇਹ ਸਲੋਤਰਾ ਜਿਹੜਾ ਵਾ ਇਹ ਗੁਰੂ ਘਰ ਦਾ, ਗੁਰੂ ਘਰਾਂ ਦੇ ਵਿੱਚ ਅਤੇ ਆਮ ਆਪਣੇ ਹੁਣ ਤਾਂ ਸਿੰਘਾਂ ਦੇ ਘਰਾਂ ਦੇ ਵਿੱਚ ਵੀ ਇਹ ਤੁਹਾਨੂੰ ਆਮ ਹੀ ਦੇਖਣ ਨੂੰ ਮਿਲੂਗਾ।
ਹੂੰ
ਅਤੇ ਇਹ ਜਿਹੜਾ ਸਲੋਤਰ ਆ, ਇਹ ਮੰਨ ਕੇ ਚੱਲੋ ਕਿ ਜਿਹੜੀਆਂ ਮਸ਼ੀਨਾਂ ਹੁੰਦੀਆਂ ਸੀਗੀਆਂ, ਹੁਣ ਜਿਵੇਂ ਮਸ਼ੀਨਾਂ ਨਹੀਂ ਆ
ਜੀ।
ਰਗੜਨ ਵਾਸਤੇ ਕਹਿ ਸਕਦੇ ਹਾਂ ਜਾਂ ਮਸਾਲੇ ਵਗੈਰਾ, ਇਹ ਜਿਹੜਾ ਪੁਰਾਣਾ ਕੰਮ ਆ, ਆਹ ਸੁਨਹਿਰੇ ਮਤਲਬ ਕਿ ਉਹਦੀ ਜਗ੍ਹਾ ਸੁਨਹਿਰੇ ਹੁੰਦੇ ਸੀਗੇ, ਆਹ ਸੁਨਹਿਰੇ ਸਲੋਤਰ ਹੁੰਦੇ ਸੀਗੇ ਪਹਿਲੇ ਸਮੇਂ ਦੇ ਵਿੱਚ।
ਹੂੰ ਜੀ ਜੀ ਆ ਚੀਜ਼ ਜੀ
ਅਤੇ ਇਹਦੇ ਵਿੱਚ ਹੀ ਜਾਣੀ ਦੀ ਤੜਕਾ ਕੋਈ ਬਣਾਉਣਾ ਵਾ, ਕੋਈ ਮਸਾਲਾ ਰਗੜਨਾ ਵਾ ਜਾਂ ਕੋਈ ਸ਼ਰਦਾਈ ਬਣਾਉਣੀ ਆ, ਸਾਰਾ ਕੁਛ ਇਹਦੇ ਵਿੱਚ ਹੀ ਤਿਆਰ ਹੁੰਦਾ ਸੀਗਾ।
ਇਹਦੇ ਵਿੱਚ ਹੀ ਤਿਆਰ ਹੁੰਦਾ ਸੀ। ਹੂੰ
ਤੁਸੀਂ ਤਿੰਨ ਚੀਜ਼ਾਂ ਦਾ ਮੇਲ ਨਹੀਂ ਕਰ ਸਕਦੇ ਕਦੇ ਵੀ, ਬਹੁਤ ਅੰਤਰ ਰਹੂਗਾ। ਇੱਕ ਤਾਂ ਮਸ਼ੀਨ 'ਚ ਰਗੜਿਆ ਹੋਇਆ ਮਸਾਲਾ, ਉਹਦਾ ਤੜਕਾ ਲਾ ਲਿਓ ਤੁਸੀਂ ਮਿਕਸਰ ਗ੍ਰਾਈਂਡਰ ਦੇ ਵਿੱਚ।
ਹੂੰ ਮਿਕਸਰ ਗ੍ਰਾਈਂਡਰ ਦੇ ਵਿੱਚ, ਹੂੰ
ਇੱਕ ਤੁਸੀਂ ਲਾ ਲਿਓ ਕਿ ਜਿਹੜਾ ਹੱਥ ਨਾਲ ਕੱਟ ਕੇ ਉਹਦਾ ਮਤਲਬ ਕਿ ਲਾ ਲਿਓ।
ਹੂੰ ਹੂੰ
ਅਤੇ ਫਿਰ ਇੱਕ ਤੁਸੀਂ ਕੰਮ ਕਰਿਓ, ਫਿਰ ਸੁਨਹਿਰੇ ਦੇ ਵਿੱਚ ਤੜਕਾ ਲਾ ਕੇ ਮਤਲਬ ਕਿ ਵਧੀਆ ਐਨ ਮਰੀਨ ਕਰਕੇ ਤੜਕਾ, ਇਹਦਾ ਤੜਕਾ ਲਾ ਕੇ ਪ੍ਰਸ਼ਾਦਾ ਛਕ ਕੇ ਦੇਖਿਓ, ਭਾਜੇ ਦਾ ਮਤਲਬ ਕਿ ਬਹੁਤ ਬਹੁਤ ਜ਼ਿਆਦਾ ਅਲੱਗ ਹੋ ਜਾਊਗਾ ਜੀ।
ਹੂੰ ਹੂੰ ਤੇ ਇਹ ਬਣਿਆ ਕਿਸ ਚੀਜ਼ ਦਾ ਹੋਇਆ ਜੀ?
ਜੀ। ਇਹ ਨਿੰਮ ਦਾ ਹੁੰਦਾ ਜੀ, ਨਿੰਮ ਦਾ ਸਲੋਤਰਾ ਹੁੰਦਾ ਵਾ ਤੇ ਪੱਕੇ ਪੱਥਰ ਦੇ ਸੁਨਹਿਰੇ ਹੁੰਦੇ ਆ ਆਪਣੇ ਕੋਲੇ।
ਹੂੰ
ਇਹ ਸਾਰਾ ਆਪਣਾ ਹੀ ਪਹਿਰਾ ਵਾ, ਆਪਾਂ ਹੀ ਜਾਣਦੀ ਇਹ ਸਾਰਾ ਪਹਿਰਾ ਕਰਦੇ ਆ।
ਹੂੰ ਆਪ ਤਿਆਰ।
ਜੀ ਜੀ, ਸਾਰਾ ਕੁਝ ਆਪ ਤਿਆਰ ਕਰਦੇ ਆ।
ਉਸ ਤੋਂ ਬਾਅਦ ਗੱਲ ਕਰੀਏ ਤਾਂ ਇਹ ਵੀ ਬਹੁਤ ਪੁਰਾਤਨ ਜਿਹੜੀਆਂ ਵਸਤਾਂ ਦਿਖਾਈ ਦੇ ਰਹੀਆਂ ਨੇ, ਕੀ ਕੀ ਹੈ ਜੀ?
ਜੀ ਜੀ, ਇਹ ਸਾਡਾ ਪੰਜਾਬੀ ਸੱਭਿਆਚਾਰ ਹੈ ਜੀ। ਪੰਜਾਬ ਦੇ ਵਿੱਚ ਨਾਰਮਲ ਹੀ ਹੁੰਦਾ ਸੀਗਾ ਲਗਭਗ, ਮਤਲਬ ਕਿ ਮੰਨ ਕੇ ਚੱਲੋ ਕਿ ਛੰਨੇ ਦਾ ਹਰ ਘਰ ਦੇ ਵਿੱਚ ਕੌਲੀਆਂ ਦੇ ਤਰ੍ਹਾਂ ਵਰਤੇ ਜਾਂਦੇ ਸੀਗੇ।
ਹੂੰ ਹੂੰ
ਹੁਣ ਸਾਡੀਆਂ ਕੌਲੀਆਂ ਵੀ ਮੰਨ ਕੇ ਚੱਲੋ, ਕੈਮਰਾਮੈਨ ਨੂੰ ਕਹੂੰਗਾ ਕਿ ਆਹ ਜਿਹੜਾ ਸਾਈਜ਼ ਆ, ਆਹ ਜਿਹੜਾ ਸਾਈਜ਼ ਆ, ਇਸ ਤਰੀਕੇ ਦੀ ਕੌਲੀ ਆ।
ਹੂੰ ਹੂੰ
ਉਹ ਮੰਨ ਕੇ ਚੱਲੋ ਜੇ ਇੱਕ ਕੜਛੀ ਪੈ ਜੂ ਆਹ ਵਾਲੀ, ਦੋ ਕੜਛੀ ਪੈ ਜੂ, ਬੰਦੇ ਦੀ ਖੁਰਾਕ ਉੱਦਾਂ ਦੀ ਆ।
ਹੂੰ ਹੂੰ
ਹੁਣ ਜਿਹੜਾ ਆਹ ਛੰਨਾ ਆ, ਇਹਦੇ ਵਿੱਚ ਘੱਟੋ ਘੱਟ ਇੱਕ ਕਿੱਲੋ ਰਸਤ ਪਊਗੀ, ਇੱਕ ਕਿੱਲੋ ਭਾਜਾ ਪਊਗਾ, ਸਵਾ ਲੀਟਰ ਡੇਢ ਲੀਟਰ ਦੁੱਧ ਪਊਗਾ, ਤੇ ਇੱਕ ਬੰਦੇ ਦੀ ਨਾਰਮਲੀ ਖੁਰਾਕ ਸੀਗੀ ਇਹ ਆਮ ਘਰਾਂ ਦੀ।
ਹੂੰ ਹੂੰ ਹੂੰ
ਮੈਂ ਇਹ ਨਹੀਂ ਗੱਲ ਕਰ ਰਿਹਾ ਕਿ ਸਾਰੇ ਜਿਹੜੇ ਭਲਵਾਨਾਂ ਦੇ ਘਰਾਂ ਦੀ ਗੱਲ ਕਰ ਰਿਹਾ ਮੈਂ, ਇਹ ਆਮ ਘਰਾਂ ਦੀ ਗੱਲ ਆ ਲਗਭਗ ਸੱਠ ਸੱਤਰ ਸਾਲ ਪਹਿਲਾਂ ਕਿ ਆਹ ਜਿਹੜੇ ਛੰਨੇ ਨੇ ਇਹ ਹਰ ਘਰ ਦੇ ਵਿੱਚ ਕੌਲੀ ਵਾਂਗੂ ਵਰਤੇ ਜਾਂਦੇ ਸੀਗੇ।
ਹੂੰ ਹੂੰ
ਤੇ ਉਸ ਤਰੀਕੇ ਦੇ ਮੰਨ ਕੇ ਚੱਲੋ ਕਿ ਸਿਹਤਾਂ ਬੰਦਿਆਂ ਦੀਆਂ ਕਿੱਦਾਂ ਰਹਿਣਗੀਆਂ, ਜਿਹਨੇ ਬੰਦੇ ਨੇ ਲੀਟਰ ਡੇਢ ਲੀਟਰ ਇੱਕ ਟਾਈਮ ਦਾ ਦੁੱਧ ਛਕਣਾ,
ਤੇ ਅੱਜ ਕੱਲ੍ਹ ਦੇ ਲੋਕ ਘਰਾਂ ਤੋਂ ਬਾਹਰ ਕਰ ਰਹੇ ਨੇ, ਵੇਚ ਦਿੰਦੇ ਨੇ ਕਬਾੜੀਏ ਨੂੰ ਖਾਸ ਕਰਕੇ।
ਕਬਾੜੀਆਂ ਨੂੰ ਵੇਚ ਦਿੰਦੇ ਨੇ।
ਹੂੰ
ਜੀ ਜੀ, ਇਹ ਕਾਂਸੇ ਦਾ ਜਾਣ ਦੀ ਛੰਨਾ ਜੀ, ਤੇ ਇਹਦੇ ਵਿੱਚ ਵੀ ਦੇਖੋਗੇ ਬੰਦਿਆਂ ਨੇ ਐਨ ਪੂਰੀ ਵਿੱਚ ਵੀ ਮੀਨਾਕਾਰੀ ਕਰੀ ਹੋਈ ਆ।
ਹੂੰ ਹੂੰ
ਇਹ ਆਮ ਖੁਰਾਕ ਆ, ਇਹ ਮਤਲਬ ਕਿ ਹਰ ਘਰ ਦੀ ਕਹਾਣੀ ਆ ਇਹ ਕਹਿ ਸਕਦੇ ਆ ਆਪਾਂ ਜੀ।
ਹੂੰ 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 ਤੇ ਉਸ ਤੋਂ ਬਾਅਦ ਆਹ ਕੀ ਚੀਜ਼ ਹੈ ਜੀ?
ਇਹ ਜੀ ਕਾਵਾ ਪੋਟ ਆ ਜੀ ਛੋਟਾ। ਇਹ ਮਤਲਬ ਕਿ ਕਸ਼ਮੀਰ ਸਾਈਡ ਦੇ ਵਿੱਚ ਨਾ ਜਿੱਥੇ ਪਹਾੜ ਜ਼ਿਆਦਾ ਠੰਡ ਵਗੈਰਾ ਪੈਂਦੀ ਆ, ਉੱਥੇ ਫਿਰ ਇਹਦੇ ਵਿੱਚ ਹੀ ਸਾਰਾ ਕੁਝ, ਮਤਲਬ ਕਿ ਗੈਸ ਵੀ ਵਿੱਚ ਹੀ ਆ ਤੇ ਭਾਂਡਾ ਵੀ ਵਿੱਚ ਹੀ ਆ, ਤਿਆਰ ਵੀ ਵਿੱਚ ਹੀ ਹੋ ਜਾਂਦੀ ਹੈ ਇਹਦੇ।
ਜੀ ਜੀ ਹੂੰ ਹੂੰ ਹੂੰ
ਇਸ ਜਗ੍ਹਾ ਦੇ ਉੱਤੇ ਜਾਣ ਦੀ ਕੋਲਾ ਪੈਂਦਾ ਵਾ, ਗਰਮ ਕੋਲਾ, ਤੇ ਇਸ ਜਗ੍ਹਾ ਤੇ ਜਲ ਪੈਂਦਾ, ਤੇ ਜਿਹੜੀ ਰਸਤ ਹੁੰਦੀ ਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਪੱਤੀਆਂ ਤੇ ਨਟਸ, ਉਹ ਸਾਰੇ ਕੈਸ਼ੂ ਨਟਸ ਵਗੈਰਾ ਇਹਦੇ ਵਿੱਚ ਪੈਂਦੇ ਨੇ।
ਜੀ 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 ਹੂੰ ਜੀ
ਤੇ ਆਹ ਜਿਹੜੀ ਚੀਜ਼ ਆ, ਇੱਥੋਂ ਆਪਣੀ ਆਊਟਪੁੱਟ ਹੁੰਦੀ ਆ।
ਜੀ
ਇਹ ਸਾਰਾ ਮਤਲਬ ਕਿ ਸਮਝ ਲਓ ਕਿ ਇਹ ਚੱਲਦਾ ਫਿਰਦਾ ਚੁੱਲ੍ਹਾ ਜੀ, ਇਹ ਵਿੱਚ ਹੀ ਭਾਂਡਾ।
ਇਹ ਜੀ।
ਜੀ ਜੀ
ਤੇ ਉਸ ਤੋਂ ਬਾਅਦ ਹੋਰ ਕਿਹੜੇ ਸ਼ਸਤਰਾਂ ਦੀ ਗੱਲ ਕਰੀਏ, ਤੁਹਾਡੇ ਕੋਲ ਕਿਹੜੇ ਕਿਹੜੇ ਸ਼ਸਤਰ ਨੇ ਜੀ?
ਜੀ ਜੀ ਜੀ, ਆਹ ਚੈੱਕ ਕਰ ਸਕਦੇ ਹੋ ਜੀ, ਆਪਣੇ ਕੋਲ ਪੁਰਾਤਨ ਨਿਸ਼ਾਨ ਨੇ ਜੀ ਆਹ ਸਾਰੇ।
ਜੀ। ਇਹ ਤਕਰੀਬਨ ਕਿੰਨਾ ਕੁ ਸਮਾਂ ਪੁਰਾਣੇ ਨੇ ਜੀ?
ਇਹਨੂੰ ਲਗਭਗ ਮੰਨ ਕੇ ਚੱਲੋ ਜੀ ਢਾਈ ਸੌ ਸਾਲ, ਦੋ ਢਾਈ ਸੌ ਸਾਲ ਮਿਨੀਮਮ।
ਹੂੰ ਹੂੰ
ਤੇ ਸਾਰਾ ਇਹਦੇ ਉੱਤੇ ਵਰਕ ਹੋਇਆ ਹੋਇਆ ਵਾ, ਆਹ ਤੁਸੀਂ ਦੇਖ ਸਕਦੇ ਹੋ, ਬਹੁਤ ਬਰੀਕ ਵਰਕ ਆ।
ਜੀ
ਇਹ ਸਾਰਾ ਕਢਾਈ ਹੋਈ ਹੋਈ ਹੈ ਇਹਦੇ ਉੱਤੇ। ਆਹ ਤਾਂ ਪੇਂਟ ਜਿਹਾ ਲੱਗਿਆ ਹੋਇਆ ਵੈਸੇ, ਤੇ ਕਿਉਂਕਿ ਇਹਨੂੰ ਆਪਾਂ ਸਾਫ਼ ਨਹੀਂ ਹਲੇ ਕੀਤਾ ਹੈਗਾ, ਇਹਨਾਂ ਦੀ ਸੇਵਾ ਕਰਨੀ ਪੈਂਦੀ ਆ।
ਜੀ ਜੀ
ਕੋਈ ਵੀ ਸ਼ਸਤਰ ਜਦੋਂ ਲੈਂਦੇ ਆ, ਉਹ ਕਾਫੀ ਰਸਟਡ ਹੁੰਦਾ, ਕਾਫੀ ਜੰਗ ਲੱਗੀ ਹੁੰਦੀ ਆ ਉਹਦੇ ਉੱਤੇ, ਤੇ ਇਹਨੂੰ ਫਿਰ ਸਾਫ਼ ਕਰਕੇ ਇਹਦੇ ਵਿੱਚ ਆਇਲਿੰਗ ਵਗੈਰਾ ਕਰਕੇ ਇਹਨੂੰ ਰੱਖਣਾ ਪੈਂਦਾ ਵਾ।
ਜੀ ਜੀ। ਮੈਂ ਉਹੀ ਕਹਿ ਰਿਹਾ ਸੀ ਕਿ ਜਿਹੜੇ ਪੁਰਾਤਨ ਸ਼ਸਤਰ ਨੇ ਉਹਨਾਂ ਦੀ ਸਾਂਭ ਸੰਭਾਲ ਲਈ ਵੀ ਬੜਾ ਧਿਆਨ ਰੱਖਣਾ ਪੈਂਦਾ ਹੈ, ਕਿਵੇਂ ਸੰਭਾਲ ਕਰਦੇ ਹੋ ਇਹਨਾਂ ਦੀ ਫਿਰ ਜੀ?
ਜੀ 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 ਸਾਰਿਆਂ ਨਾਲੋਂ ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ। ਵੈਸੇ ਜਿਹੜਾ ਦਸਮ ਮਹਾਰਾਜ ਨੇ ਨਾ ਸਾਨੂੰ ਦੁਸਹਿਰੇ ਮਹਾਤਮ ਦੀ ਬਹੁਤ ਵੱਡੀ ਸੇਵਾ ਦਿੱਤੀ ਹੈ ਗੁਰੂ ਪੰਥ ਨੂੰ, ਅਤੇ ਕਿਉਂਕਿ ਉਹ ਜਿਹੜਾ ਸਮਾਂ ਹੁੰਦਾ ਨਾ, ਉਹ ਬਹੁਤ ਸਲਾਬਾ ਸਮਾਂ ਹੁੰਦਾ।
ਹੂੰ ਜੀ। ਹੂੰ
ਉਹਦੇ ਵਿੱਚ ਮੰਨ ਕੇ ਚੱਲੋ ਕਿ ਜਦੋਂ ਮ ਮੌਸਮ ਚੇਂਜ ਹੁੰਦਾ ਵਾ ਅਤੇ ਜਿਹੜੇ ਸ਼ਸਤਰ ਨੇਗੇ ਜਾਂ ਲੋਹਾ ਵਾ, ਉਹਨੂੰ ਰਸਟ ਪੈਣਾ ਸ਼ੁਰੂ ਹੋ ਜਾਂਦਾ, ਕਿਉਂਕਿ ਜਿਹੜਾ ਮੌਸਮ ਆ, ਹਵਾ ਦੇ ਵਿੱਚ ਸਲਾਬ ਹੁੰਦੀ ਆ, ਉਹ ਜਦੋਂ ਟੱਚ ਕਰਦੀ ਆ ਇਹਦੇ ਨਾਲ ਮਤਲਬ ਕਿ ਇਹਨੂੰ ਰਸਟ ਪੈਣਾ ਸ਼ੁਰੂ ਹੋ ਜਾਂਦਾ।
ਹੂੰ ਹੂੰ ਹੂੰ
ਅਤੇ ਫਿਰ ਦੁਸਹਿਰੇ ਮਹਾਤਮ 'ਤੇ ਜ਼ਿਆਦਾਤਰ ਬਹੁਤ ਕੋਈ ਵੀ ਐਸਾ ਸਿੰਘ ਨਹੀਂ ਹੋਊਗਾ ਜਿਹੜਾ ਦੁਸਹਿਰੇ ਮਹਾਤਮ ਦੀ ਸੇਵਾ ਸ਼ਸਤਰਾਂ ਦੀ ਨਾ ਕਰਦਾ ਹੋਵੇ।
ਹੂੰ
ਅਤੇ ਉਦੋਂ ਵੀ ਸਿੰਘ ਸੇਵਾ ਕਰਦੇ ਨੇ ਆਮ ਤਰੀਕੇ ਨਾਲ। ਜਿੱਦਾਂ ਆਪਾਂ ਗੱਲ ਕਰੀਏ ਕਿ ਇਹਨੂੰ ਜਦੋਂ ਰਸਟ ਫਰੀ ਕਰਨਾ ਤੁਸੀਂ, ਤਾਂ ਸੈਂਡ ਪੇਪਰ ਆਉਂਦਾ ਜਿਹਨੂੰ ਆਪਾਂ ਰੇਗਮਾਰ ਕਹਿੰਦੇ ਹਾਂ, ਉਹ ਲਗਭਗ ਦੋ ਸੌ ਵੀਹ ਨੰਬਰ ਹੋਵੇ ਅਤੇ ਬਹੁਤ ਵਧੀਆ, ਉਹ ਲਾ ਕੇ ਤੁਸੀਂ ਇਹਨੂੰ ਆਇਲਿੰਗ ਕਰ ਦਿਓ ਜਾਣ ਦੀ, ਅਤੇ ਤੁਸੀਂ ਨਾਰੀਅਲ ਦਾ ਤੇਲ ਯੂਜ਼ ਕਰ ਸਕਦੇ ਹੋ, ਅਤੇ ਫਿਰ ਇਹ ਰਸਟ ਫਰੀ ਰਹਿੰਦੇ ਨੇਗੇ।
ਜੀ। ਹੂੰ ਜੀ। ਹੂੰ ਜੀ।
ਜੀ
ਤੇ ਜਿਨ੍ਹਾਂ ਲੋਕਾਂ ਨੂੰ ਇਸ ਦਾ ਸ਼ੌਂਕ ਹੁੰਦਾ ਉਹ ਕਿਤੇ ਨਾ ਕਿਤੇ ਇਸ ਚੀਜ਼ਾਂ ਦੀ ਪ੍ਰਦਰਸ਼ਨੀ ਵੀ ਜ਼ਰੂਰ ਲਗਾਉਂਦੇ ਨੇ ਇਹਨਾਂ ਵਸਤਾਂ ਦੀ, ਤੇ ਪ੍ਰਦਰਸ਼ਨੀਆਂ ਦੇ ਵਿੱਚ ਜਾਂਦੇ ਹੋਵੋਗੇ ਜੀ?
ਜੀ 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 ਆਪਣਾ ਮਤਲਬ ਕਿ ਬਹੁਤ ਮ- ਮਹਾਰਾਜ ਦੀ ਕਿਰਪਾ ਸਦਕਾ ਨਾ ਕਿ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾਵੇ, ਬੱਚਿਆਂ ਨੂੰ ਸਿਖਾਇਆ ਜਾਵੇ ਅਸੀਂ ਸਾਡੇ ਕਿੱਦਾਂ ਦੇ ਸ਼ਸਤਰ ਸੀਗੇ, ਕਿੱਦਾਂ ਦੇ ਗ੍ਰੰਥ ਸੀ, ਅਸੀਂ ਕਿਹੜੇ ਕਿਹੜੇ ਸਿੱਕੇ ਯੂਜ਼ ਕੀਤੇ ਨੇਗੇ, ਕਿਸ ਕਿਸ ਜਗ੍ਹਾ ਦੇ ਉੱਤੇ ਅਸੀਂ ਮਿਹਨਤਾਂ ਕਰਕੇ, ਕਿੰਨੀਆਂ ਮੁਸ਼ੱਕਤਾਂ ਕਰਕੇ ਅਸੀਂ ਕਿਲ੍ਹੇ ਫਤਿਹ ਕੀਤੇ ਆ।
ਹੂੰ ਹੂੰ ਜੀ।
ਜਦੋਂ ਕਿਲ੍ਹਾ ਫਤਿਹ ਹੋ ਜਾਂਦਾ ਸੀਗਾ, ਉੱਥੇ ਫਿਰ ਮਿੰਟ ਬਣਦੀ ਸੀਗੀ, ਜਿਹਨੂੰ ਕਹਿੰਦੇ ਨੇ ਕਿ ਜਿੱਥੇ ਸਿੱਕਾ ਢਲਦਾ ਵਾ, ਉਹ ਜਿੱਥੇ ਸਿੱਕਾ ਮਤਲਬ ਕਿ ਸਾਡਾ ਕੋਈ ਇਸ ਤਰੀਕੇ ਦਾ ਵੀ ਮਤਲਬ ਕਿ ਕੋਈ ਕਿਲ੍ਹਾ ਨਹੀਂ ਸੀਗਾ, ਮੰਨ ਕਿ ਕਾਬਲ ਤੋਂ ਲੈ ਕੇ ਕੰਧਾਰ ਤੱਕ, ਜਿੱਥੇ ਅਸੀਂ ਕਿਲ੍ਹਾ ਫਤਿਹ ਕਰਕੇ ਸਿੱਕਾ ਨਾ ਚਲਾਇਆ ਹੋਵੇ।
ਹੂੰ ਜੀ ਜੀ
ਸਿੱਖਾਂ ਦੇ ਸਿੱਕੇ ਹਰ ਖੂੰਜੇ ਚੱਲਦੇ ਸੀਗੇ, ਜਾਣੀ ਦੀ ਜਿੱਥੇ ਸਿੱਕਾ ਹੁੰਦਾ ਸੀਗਾ, ਮੰਨ ਕੇ ਚੱਲੋ ਕਿ ਬੰਦਾ ਕਹਿੰਦੇ ਨੇ ਕਿ ਆਪਾਂ ਉਹਦਾ ਬੰਦੇ ਦਾ ਸਿੱਕਾ ਚੱਲਦਾ, ਉਹ ਸਿੱਕਾ ਤਾਂ ਚੱਲਦਾ ਕਿਉਂਕਿ ਉਹਦਾ ਉੱਥੇ ਰਾਜ ਆ।
ਜੀ ਜੀ ਜੀ।
ਅਸੀਂ ਰਾਜ ਕੀਤਾ, ਸਾਨੂੰ ਹੁਣ ਨਹੀਂ ਪਤਾ ਇਸ ਗੱਲਾਂ ਦਾ। ਇਸ ਕਰਕੇ ਆਪਾਂ ਪ੍ਰਦਰਸ਼ਨੀ ਲਾਉਂਦੇ ਹਾਂ ਕਿ ਬੱਚਿਆਂ ਨੂੰ ਪ੍ਰੇਰਿਤ ਕੀਤਾ ਜਾ ਸਕੇ ਕਿ ਅਸੀਂ ਆਹ ਆਹ ਮੱਲਾਂ ਮਾਰੀਆਂ ਨੇ।
ਪ੍ਰਦਰਸ਼ਨੀ ਦੇ ਵਿੱਚ ਕੀ ਕੁਝ ਹੁੰਦਾ ਤੁਹਾਡਾ ਜਿਹੜਾ ਪ੍ਰਦਰਸ਼ਿਤ ਕਰ?
ਪ੍ਰਦਰਸ਼ਨੀ ਦੇ ਵਿੱਚ ਸਿੱਕੇ ਹੁੰਦੇ ਨੇ ਜੀ, ਗ੍ਰੰਥ ਹੁੰਦੇ ਨੇਗੇ, ਅਤੇ ਗੁਰੂ ਕੀ ਬਾਣੀ ਆ ਜਿਹੜੀ ਆਪਣੀ ਪੁਰਾਤਨ ਸਮੇਂ ਨਾਲ ਲਿਖੀ ਗਈ ਆ, ਉਹ ਉਹਦੇ ਵਿੱਚ ਪੂਰੇ ਡਿਸਪਲੇ ਕੀਤੇ ਜਾਂਦੇ ਨੇਗੇ, ਅਤੇ ਸ਼ਸਤਰ ਹੁੰਦੇ ਨੇਗੇ, ਮੋਹਰਾਂ ਹੁੰਦੀਆਂ ਨੇਗੀਆਂ, ਅਤੇ ਹੁਣ ਮਹਾਰਾਜ ਦੀ ਕਿਰਪਾ ਸਦਕਾ ਪੈਡ ਵੀ ਹੁੰਦੇ ਨੇਗੇ ਰਣਜੀਤ ਸਿੰਘ ਦੇ, ਕਿ ਜਿੱਥੇ ਰਣਜੀਤ ਸਿੰਘ ਨੇ ਮਤਲਬ ਕਿ ਜਾਰੀ ਕੀਤਾ, ਫਰਮਾਨ ਜਾਰੀ ਕੀਤਾ, ਉਹ ਵੀ ਆਪਣੇ ਕੋਲ ਹਾਜ਼ਰ ਹੋ ਚੁੱਕੇ ਆ ਜੀ।
ਹੂੰ ਹੂੰ ਜੀ। ਕੁਝ ਸਮਾਂ ਪਹਿਲਾਂ ਸ਼ਾਇਦ ਤੁਸੀਂ ਸਿੰਘ ਸਭਾ ਗੁਰੂ ਘਰ ਦੇ ਵਿੱਚ ਵੀ ਪ੍ਰਦਰਸ਼ਨੀ ਲਗਾਈ ਸੀ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਏ ਸੀ ਦਰਸ਼ਨ ਕਰਨ।
ਜੀ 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 ਵਾਹਿਗੁਰੂ, ਬਿਲਕੁਲ ਸੱਚਾ ਬਚਨ ਆ ਜੀ। ਉਹਦੇ ਨਾਲ ਸੰਗਤ ਨੂੰ ਪਤਾ ਲੱਗਦਾ ਕਿ ਅਸੀਂ ਕੀ ਸੀਗੇ ਅਤੇ ਹੁਣ ਇਸ ਟਾਈਮ ਸਾਡੀ ਪੋਜੀਸ਼ਨ ਕੀ ਹੈ, ਕਿ ਅਸੀਂ ਕਿਸ ਤਰੀਕੇ ਨਾਲ ਆਪਦੇ ਬੱਚਿਆਂ ਨੂੰ ਸਮਝਾ ਸਕੀਏ।
ਹੂੰ
ਉਹਦੇ ਨਾਲ ਬੰਦਾ ਕਹਿ ਸਕਦਾ ਕਿ ਪ੍ਰੈਕਟੀਕਲੀ ਬੰਦੇ ਨੂੰ ਸਮਝਾ ਸਕਦਾ ਕਿ ਕਿ ਆਹ ਦੇਖੋ, ਅਸੀਂ ਆਹ ਕਿਲ੍ਹੇ 'ਤੇ ਰਾਜ ਕੀਤਾ, ਆਹ ਉਸ ਚੀਜ਼ ਦਾ ਸਿੱਕਾ।
ਹੂੰ ਹੂੰ
ਜਦੋਂ ਬੱਚੇ ਨੂੰ ਇਸ ਇੰਨੇ ਕੌਨਫੀਡੈਂਸ ਨਾਲ ਅਤੇ ਉਹ ਸਿੱਕਾ ਜਦੋਂ ਹੱਥ 'ਚ ਫੜੂਗਾ, ਫਿਰ ਉਹ ਹਾਂ ਉਹਨੂੰ ਭੁੱਲੂਗੀ ਨਹੀਂ ਉਹ ਗੱਲ ਕਦੇ ਵੀ।
ਹੂੰ
ਇਸ ਤਰੀਕੇ ਨਾਲ ਜਾਣੀ ਦੀ ਕਿਤੇ ਵੀ ਕਿਸੇ ਵੀ ਸਿੰਘ ਨੇ ਕਿਸੇ ਵੀ ਜਗ੍ਹਾ ਦੇ ਉੱਤੇ ਪ੍ਰਦਰਸ਼ਨੀ ਲਾਣੀ ਹੋਵੇ, ਗੁਰੂ ਘਰ ਹੋਵੇ, ਸਕੂਲ ਹੋਵੇ, ਉੱਥੇ ਆਪਾਂ ਜਾਣੀ ਦੀ ਇਹ ਸੇਵਾ ਕਰਦੇ ਹਾਂ ਜੀ।
ਅੱਛਾ, ਕਹਿ ਲਈਏ ਵੀ ਇਹ ਵਸਤਾਂ ਇਕੱਤਰ ਕਰਨੀਆਂ ਜਾਂ ਸ਼ਸਤਰ ਇਕੱਤਰ ਕਰਨੇ ਪੁਰਾਤਨ ਤੇ ਬੜਾ ਮੁਸ਼ਕਿਲ ਕੰਮ ਹੈ, ਬੜੀਆਂ ਔਕੜਾਂ ਆਉਂਦੀਆਂ ਨੇ।
ਜੀ ਜੀ
ਤੁਹਾਨੂੰ ਕਿੰਨਾ ਕਿੰਨਾ ਔਕੜਾਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ?
ਨਹੀਂ, ਮਹਾਰਾਜ ਦੀ ਕਿਰਪਾ ਸਦਕਾ ਜੀ ਕੋਈ ਵੀ ਜਿਹੜੀ ਔਕੜ ਆ ਨਾ, ਉਹ ਜਦੋਂ ਅਸੀਂ ਮਿਹਨਤ ਕਰਦੇ ਹਾਂ ਤਾਂ ਕੋਈ ਕੋਈ ਵੱਡੀ ਗੱਲ ਨਹੀਂ ਹੁੰਦੀ।
ਹੂੰ
ਔਂਕੜਾਂ ਤਾਂ ਸਾਹ ਲੈਣ 'ਚ ਵੀ ਕਈ ਵਾਰ ਆ ਜਾਂਦੀਆਂ ਨੇ, ਹੋਰ ਉਹ ਡਾਕਟਰ ਕੋਲ ਜਾਇਆ ਜਾਂਦਾ।
ਹੂੰ
ਜਿਹੜੀਆਂ ਇੱਦਾਂ ਦੀਆਂ ਕਈ ਵਾਰ ਔਂਕੜਾਂ ਨੇ, ਉਹ ਫਿਰ ਗੁਰੂ ਪੰਥ ਦੀ ਸੇਵਾ ਕਰਕੇ ਸਾਰੀਆਂ ਔਂਕੜਾਂ ਠੀਕ ਹੋ ਜਾਂਦੀਆਂ, ਕੋਈ ਚੱਕਰ ਵਾਲੀ ਗੱਲ ਨਹੀਂ ਆ ਜੀ।
ਹੂੰ ਤੇ ਆਹ ਪਿੱਛੇ ਵੀ ਤੁਹਾਡਾ ਰੱਖਿਆ ਹੋਇਆ ਜੀ।
ਇਹ ਸਾਰੇ ਸੁਨਹਿਰੇ ਸਲੋਤਰ ਨੇ ਜੀ ਅਤੇ ਆਹ ਨਗਾਰੇ ਨੇ ਜੀ।
ਜੀ ਜੀ
ਇੱਧਰ ਆਹ ਤੁਸੀਂ ਚੈੱਕ ਕਰ ਸਕਦੇ ਹੋ, ਕੜੇ ਆ ਗਏ।
ਜੀ, ਇਹ ਸਰਬ ਲੋਹ ਦੇ ਨੇ ਜੀ ਪਿੱਛੇ?
ਇਹ ਸਾਰੇ ਸਰਬ ਲੋਹ ਦੇ ਕੜੇ ਨੇ ਜੀ।
ਜੀ।
ਅਤੇ ਪੋਥੀਆਂ ਆ ਗਈਆਂ, ਗੁਟਕਾ ਸਾਹਿਬ ਆ ਗਏ, ਗਾਤਰੇ ਆ ਗਏ, ਅਤੇ ਇਹ ਸਾਰੀਆਂ ਚੀਜ਼ਾਂ ਆਪਣੀ ਕਿਰਤ ਦਾ ਵੀ ਹਿੱਸਾ ਨੇ ਕਹਿ ਸਕਦੇ ਹੋ ਤੁਸੀਂ।
ਜੀ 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 ਜੀ। ਤੇ ਗੱਲ ਕਰੀਏ ਕੜਾਹੀਆਂ ਵੀ ਤੁਸੀਂ ਇਹ ਸਰਬ ਲੋਹ ਦੀਆਂ ਨੇ ਜੀ?
ਜੀ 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 ਤੁਹਾਨੂੰ ਮੈਂ ਕੜਾਹੀਆਂ ਦੇ ਦਰਸ਼ਨ ਕਰਾਉਣਾ, ਬਹੁਤ ਤੁਸੀਂ ਚੈੱਕ ਕਰੋ।
ਤੇ ਜੀ
ਇਹ ਕੜਾਹੀ ਹੈ ਜਿਹੜੀ, ਇਹਦਾ ਤੁਹਾਨੂੰ ਚੱਕ ਕੇ ਕਿੱਦਾਂ ਦੀ ਕਿੱਦਾਂ ਦਾ ਫੀਲ ਆਉਂਦਾ ਜੀ।
ਤਾਂ ਡਬਲ ਹੱਥ ਨਾਲ ਚੱਕਣੀ ਪੈਣੀ ਆ, ਤਕਰੀਬਨ ਪੰਦਰਾਂ ਤੋਂ ਵੀਹ ਕਿਲੋ ਦੀ ਹੋਣੀ ਹੈ ਜੀ।
ਹਾਂਜੀ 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 ਤੁਹਾਡਾ ਮੂੰਹ ਲਾਲ ਹੋ ਗਿਆ ਕੜਾਹੀ ਚੱਕਦੇ ਆਂ।
ਹਾਂ,
ਜਾਣੀ ਦੀ ਇਹ ਜਿਹੜੀ ਕੜਾਹੀ ਆ, ਮੰਗ ਆ ਜੀ, ਇਹ ਉਹਨਾਂ ਬੰਦਿਆਂ ਦੀ ਮੰਗ ਆ ਜਿਨ੍ਹਾਂ ਨੂੰ ਇਸ ਬਾਰੇ ਪਤਾ।
ਇਹ ਮੰਗ ਹੁੰਦੀ ਹੈ ਲੋਕਾਂ ਦੀ ਜੀ। ਹੂੰ
ਹੁਣ ਮੰਨ ਕੇ ਚੱਲੋ ਇਹਦੇ ਉੱਤੇ ਜਿਹੜਾ ਖੋਆ ਬਣ ਗਿਆ ਤੇ ਜਿਹੜਾ ਹਲਵਾਈ ਦਾ ਖੋਆ ਮਾਰਿਆ ਹੋਇਆ, ਉਹਦਾ ਬਹੁਤ ਜ਼ਿਆਦਾ ਫਰਕ ਰਹੂਗਾ।
ਹੂੰ
ਉਹਦਾ ਕਾਰਨ ਕੀ ਆ?
ਹੂੰ
ਇਹਨੇ ਗਰਮ ਹੋ ਜਾਣਾ ਕੜਾਹੀ ਨੇ। ਇੱਕ ਵਾਰ ਗਰਮ ਹੋ ਗਈ, ਮੱਠੀ ਮੱਠੀ ਅੱਗ ਤੇ ਜਦੋਂ ਖੋਆ ਇਹਦੇ ਵਿੱਚ ਬਣਿਆ ਤੇ ਉਹਦਾ ਆਪਦਾ ਹੀ ਆਨੰਦ ਹੋਊਗਾ।
ਹੂੰ
ਇਹਦੇ ਵਿੱਚ ਕੋਈ ਭਾਜਾ ਬਣਿਆ, ਉਹਦਾ ਆਪਦਾ ਆਨੰਦ ਹੋਊਗਾ।
ਹੂੰ
ਜਿਹੜਾ ਤਲਾ ਭਾਰਾ ਹੁੰਦਾ ਨਾ ਕਿਸੇ ਵੀ ਭਾਂਡੇ ਦਾ, ਉਹ ਭਾਂਡੇ ਦੇ ਤਲੇ ਭਾਰੀ ਹੋਣ ਕਰਕੇ ਜਿਹੜੀ ਵਸਤ ਬਣਾ ਰਹੇ ਹਾਂ ਆਪਾਂ, ਵਿੱਚ ਚੀਜ਼ ਬਣਾ ਰਹੇ ਹਾਂ, ਉਹ ਖਰਾਬ ਨਹੀਂ ਹੁੰਦੀ ਤੇ ਥੱਲੇ ਨਹੀਂ ਲੱਗਦੀ।
ਹੂੰ ਹੂੰ ਹੂੰ
ਇਹਦੇ ਵਿੱਚ ਮੰਨ ਲਓ ਇੱਕ ਵਾਰ ਗਰਮ ਹੋ ਗਈ, ਇਹਦੇ ਵਿੱਚ ਮੱਠੀ ਮੱਠੀ ਅੱਗ ਦੇ ਉੱਤੇ ਤੁਸੀਂ ਖੋਆ ਮਾਰ ਕੇ ਛਕ ਕੇ ਵੇਖੋ ਤੇ ਤੁਹਾਨੂੰ ਆਪਦਾ ਆਨੰਦ ਆਊਗਾ ਜੀ।
ਹੂੰ। ਤੇ ਇਹ ਵੀ ਇਹ ਵੀ ਤਿਆਰ ਕਰਵਾਉਂਦੇ ਹੋ ਜਾਂ ਕਿਵੇਂ?
ਇਹ ਸਰਬਲੋ ਦੀਆਂ ਤਿਆਰ ਹੁੰਦੀਆਂ ਨੇ ਜੀ, ਅਤੇ ਇੱਦਾਂ ਹੀ ਬਾਟੇ ਰੈਡੀ ਹੁੰਦੇ ਨੇਗੇ ਸਰਬਲੋ ਦੇ।
ਜੀ। ਹੂੰ। ਤੇ ਆਹ ਸ਼ਾਇਦ ਤਵਾ, ਇਹ ਵੀ ਜੀ ਤਕਰੀਬਨ ਪੰਜ ਕਿੱਲੋ ਦਾ weight ਹੈ ਇਹਦਾ।
ਅਤੇ ਆਹ ਚੈੱਕ ਕਰੋ ਤੁਸੀਂ, ਇਹ ਤਵਾ ਜੀ। ਹਾਂਜੀ, ਵੇਟ ਤਾਂ ਨਹੀਂ ਕੀਤਾ ਕਿੰਨਾ ਵਾ, ਵੈਸੇ ਭਾਰੀ ਆ, ਆਮ ਚਾਰ ਪੰਜ ਤਵਿਆਂ ਨਾਲੋਂ ਇੱਕ ਦਾ ਹੀ ਵਜਨ ਇੰਨਾ ਵਾ।
ਹੂੰ ਹੂੰ
ਅਤੇ ਇਹਦੇ ਉੱਤੇ ਫੁਲਕਾ ਉੱਤੇ ਹੀ ਫੁੱਲੂਗਾ ਜੀ, ਤੁਹਾਨੂੰ ਗੈਸ 'ਤੇ ਰੱਖਣ ਦੀ ਲੋੜ ਨਹੀਂ ਆ।
ਹੂੰ ਹੂੰ
ਅਤੇ ਸੰਗਤ ਨੂੰ ਬੇਨਤੀ ਕਰਦੇ ਆ, ਕੋਈ ਵੀ ਗੈਸ 'ਤੇ ਫੁਲਕਾ ਨਾ ਪਕਾਵੇ। ਕਿ ਜਿਹੜਾ ਆਪਾਂ ਕਹਿੰਦੇ ਨੇ ਕਿ ਕਾਹਲੀ ਹੁੰਦੀ ਆ ਮਾਤਾਵਾਂ ਨੂੰ, ਬੀਬੀਆਂ ਨੂੰ ਕਾਹਲੀ ਹੁੰਦੀ ਆ ਕਿ ਸਿੱਧਾ ਗੈਸ ਦੇ ਉੱਤੇ ਹੀ ਰੱਖ ਦਿੰਦੇ ਨੇ, ਉਹ ਤਾਂ ਇੱਦੋਂ ਤਾਂ ਪ੍ਰਸ਼ਾਦਾ ਛਕਣ ਨੂੰ ਰਹਿਣ ਦਿਓ, ਚੰਗੀ ਗੱਲ ਆ ਜੀ।
ਹੂੰ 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 ਹੂੰ
ਇਹ ਫੁਲਕਾ ਉੱਤੇ ਹੀ ਫੁੱਲੇ।
ਉਹ ਐਲ ਪੀ ਜੀ ਗੈਸ ਲੱਗ ਜਾਂਦੀ ਹੈ ਸਾਰੀ ਉਹਨੂੰ ਤੁੜਕੇ ਨੂੰ।
ਤੇ ਹੁਣ ਕਈ ਲੋਕ ਤੁਹਾਨੂੰ ਦੇਖਣਗੇ, ਇਸ ਵੀਡੀਓ ਨੂੰ ਵੇਖਣਗੇ, ਸ਼ੇਅਰ ਤਾਂ ਜ਼ਰੂਰ ਕਰਨਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਜਾਂ ਕੋਈ ਅਜਿਹੀ ਯਾਦ ਸਾਂਝੀ ਕਰਨੀ ਚਾਹੋਗੇ ਉਹਨਾਂ ਦੇ ਨਾਲ?
ਜੀ ਜੀ ਜੀ। ਬਸ ਆਪਾਂ ਇਹੀ ਕਹਿੰਦੇ ਆ ਜੀ ਕਿ ਗੁਰੂ ਪੰਥ ਨਾਲ ਜੁੜੋ। ਜਿਹੜਾ ਕੋਈ ਵੀ ਕਿਸੇ ਹੋਰ ਵੀ ਧਰਮ ਦਾ ਰਹੇ, ਉਹ ਬਾ ਆਪਦੀ ਬਾਣੀ ਬਾਣੇ 'ਚ ਪੱਕਾ ਰਹੇ, ਕਿਸੇ ਵੀ ਧਰਮ ਦਾ ਵਾ ਭਾਵੇਂ ਉਹ, ਅਤੇ ਉਹ ਆਪਣੇ ਧਰਮ 'ਚ ਪੱਕਾ ਰਹੇ। ਅਤੇ ਜੈ ਜੈਕਾਰ ਹੈ ਗੁਰੂ ਪੰਥ ਕੀ, ਜੈ ਜੈਕਾਰ ਹੈ, ਚੜ੍ਹਦੀ ਕਲਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤਾਂ ਇਹ ਸਨ ਜਸਪ੍ਰੀਤ ਸਿੰਘ ਖਾਲਸਾ ਜੀ, ਜਿਨ੍ਹਾਂ ਨੇ ਕਹਿ ਲਈਏ ਬਹੁਤ ਪੁਰਾਤਨ ਵਸਤਾਂ ਤੇ ਬਹੁਤ ਅਜਿਹੀਆਂ ਵਸਤਾਂ ਨੇ ਜਿਹੜੀਆਂ ਸਾਂਭ ਸੰਭਾਲ ਕਰਕੇ ਰੱਖੀਆਂ ਨੇ, ਜੋ ਸ਼ਾਇਦ ਆਉਣ ਵਾਲੀ ਪੀੜ੍ਹੀ ਲਈ ਸਿਰਫ ਇੱਕ ਦਰਸ਼ਨ ਕਰਨ ਯੋਗ ਹੀ ਰਹਿ ਜਾਣੀਆਂ ਨੇ, ਕਿਉਂਕਿ ਗੱਲ ਕਰੀਏ ਲੋਕ ਇੰਨੇ ਕੁ ਆਲਸੀ ਹੋ ਗਏ ਨੇ, ਜਾਂ ਫਿਰ ਕਹਿ ਲਈਏ ਨਵੀਆਂ ਤੇ ਨਵੀਂ ਟੈਕਨੋਲੋਜੀ ਨਾਲ ਬਣੀਆਂ ਹੋਈਆਂ ਵਸਤਾਂ ਉਹਨਾਂ ਨੂੰ ਆਪਣੇ ਵੱਲ ਇੰਨਾ ਕੁ ਆਕਰਸ਼ਿਤ ਕਰ ਰਹੀਆਂ ਨੇ ਕਿ ਉਹ ਪੁਰਾਣੀਆਂ ਵਸਤਾਂ ਨੇ ਜਿਹੜੀਆਂ ਆਪਣੇ ਘਰਾਂ ਦੇ ਵਿੱਚੋਂ ਬਾਹਰ ਕੱਢ ਰਹੇ ਨੇ ਤੇ ਜੇ ਕਹਿ ਲਈਏ ਤਾਂ ਕਬਾੜੀਆਂ ਨੂੰ ਵੇਚ ਰਹੇ ਨੇ। ਕਿਤੇ ਨਾ ਕਿਤੇ ਲੋੜ ਹੈ ਇਸ ਪੁਰਾਤਨ ਖਜ਼ਾਨੇ ਨੂੰ ਸਾਂਭ ਕੇ ਰੱਖਣ ਦੀ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਅਸੀਂ ਕੁਛ ਨਾ ਕੁਛ ਦਿਖਾਉਣ ਜੋਗੇ ਹੋ ਸਕੀਏ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।